ਲਓ ਵੀ, ਮੈਂ ਤੁਹਾਡਾ ਆਪਣਾ Khosa pb ਤੀਹ ਤੇ ਅੱਜ ਬਾਈਆਂ ਕੋਲੇ ਪਹੁੰਚੇ ਆਪਾਂ ਪਿੰਡ ਕੋਟਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਬਾਈਆਂ ਨਾਲ ਮਿਲਾਵਾਂਗੇ। ਬਾਈ ਕਰਦੇ ਆ ਟਰੈਕਟਰਾਂ ਦਾ ਕੰਮ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ, ਜਿਨ੍ਹਾਂ ਨੇ ਇੰਨਾ ਤੇ ਪਿਆਰ ਤੇ ਸਤਿਕਾਰ ਦਿੱਤਾ। ਸਾਡਾ ਭਰਾ ਅੱਜ ਆਇਆ ਜੀ Khosa pb ਤੀਹ ਵਾਲੇ ਸਾਡੇ ਕੋਲੇ।
ਤੇ ਬਾਈ ਜੀ, ਅੱਜ ਆਪਾਂ ਤੁਹਾਡੇ ਕੋਲੇ ਆਏ ਆ। ਪਹਿਲਾਂ ਤਾਂ ਬਾਈ ਜੀ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਆਪਣਾ ਪਿੰਡ ਕੋਟਲੀ ਸੰਘਰ ਜੀ, ਤਹਿਸੀਲ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ। ਠੀਕ ਆ ਜੀ।
ਬਰਾੜ ਟਰੈਕਟਰ ਦੇ ਆਪਣੇ ਨਾਂ ਤੇ ਚੱਲਦਾ ਜੀ ਆਪਣਾ ਕੰਮ।
ਬਰਾੜ ਟਰੈਕਟਰਸ ਬਾਈ।
ਹਾਂਜੀ।
ਆਪਣਾ ਮੇਨ ਬਾਈ ਸੇਲ ਪਰਚੇਜ ਦਾ ਹੀ ਕੰਮ ਆ ਬਾਈ?
ਸੇਲ ਪਰਚੇਜ ਦਾ ਜੀ, ਹਾਂਜੀ।
ਬਾਈ ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ ਵੈਸੇ?
ਦੇਖੋ ਵੀਰ ਜੀ, ਮੇਰੀ ਤਾਂ ਸੁਰਤ ਤੋਂ ਪਹਿਲਾਂ ਦਾ ਹੀ ਹੈ ਜੀ ਇਹ।
ਅੱਛਾ ਬਾਈ।
ਪਹਿਲਾਂ ਚਾਚੇ ਹੁਣੀ ਤੇ ਡੈਡੀ ਹੁਣੀ ਕਰਦੇ ਹੁੰਦੇ ਸੀ ਕੰਮ ਇਹ।
ਅੱਛਾ ਅੱਛਾ, ਵੀ ਮਤਲਬ ਗਾਂਹ ਤੋਂ ਗਾਂਹ ਵੀ ਆਪਾਂ ਸਾਂਭ ਲਿਆ ਜੇ।
ਹਾਂ, ਖਾਨਦਾਨੀ ਹੈ ਜੀ। ਮੈਨੂੰ ਤਾਂ ਸਮਝ ਲਓ ਹੁਣ ਮੇਰੀ ਪੈਂਤੀ ਸਾਲ ਦੀ ਉਮਰ ਹੈ ਤੇ ਇਸ ਕੰਮ 'ਚ ਹੀ ਵਹਿਣਾ ਜੀ, ਮੈਂ ਤਾਂ ਲੋਹੇ 'ਚ ਜੁੜਿਆ ਮੈਂ ਹੁੰਦਾ ਬਾਰਾਂ ਤੇਰਾਂ ਸਾਲਾਂ ਦਾ ਸੁਰਤ ਸੰਭਲ ਜਾਂਦੀ ਬੱਚੇ ਦੀ, ਉਹ ਦੇ ਇੱਧਰ ਹੀ ਲੱਗੇ ਹੋਏ ਆ ਜੀ।
ਠੀਕ ਹੈ। ਹਾਂਜੀ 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 ਹਾਂ, ਉਦੋਂ ਮੰਨ ਕੇ ਜਿਵੇਂ ਬੰਦਾ ਜਿਹੋ ਜਿਹਾ ਕਿੱਤਾ ਫਿਰ ਉਹ ਜਿਹਾ ਕੰਮ ਕਰ ਲੈਂਦਾ ਬਾਈ, ਹਨਾ?
ਹਾਂ, ਉਵੇਂ ਹੀ ਉਵੇਂ ਜੀ, ਉਵੇਂ ਹੀ।
ਤੇ ਬਾਈ ਦਾ ਫਿਰ ਇੱਧਰਲੇ ਪਾਸੇ ਜਿਵੇਂ ਰੁਝਾਨ ਵੱਧ ਜਾਂਦਾ।
ਬਾਕੀ ਸਾਨੂੰ ਸ਼ੌਂਕ ਸੀ ਥੋੜਾ ਜਿਹਾ, ਲੋਹੇ ਨਾਲ ਪਿਆਰ ਆ ਜੀ ਪਹਿਲਾਂ ਤੋਂ।
ਅੱਛਾ, ਇਹ ਵੀ ਗੱਲ ਹੁੰਦਾ, ਲੋਹੇ ਨਾਲ ਪਿਆਰ ਹੋਵੇ ਬਾਈ।
ਹਾਂ ਜੀ,
ਹਾਂ ਸਹੀ ਗੱਲ ਆ, ਉਹੀ ਬੰਦਾ ਉੱਧਰ ਕਰਦਾ ਗਾ।
ਬਸ ਫਿਰ ਅਸੀਂ, ਹਾਂ ਤੁਹਾਨੂੰ ਪਤਾ ਹੀ ਹੁਣ ਟਰੈਕਟਰ ਅਸੀਂ ਵਧੀਆ ਵਧੀਆ ਲਿਆਉਣੇ ਆ ਜੀ।
ਠੀਕ ਆ ਬਾਈ।
ਤੇ
ਤੇ ਬਾਈ ਸਾਰਿਆਂ ਨਾਲੋਂ ਪਹਿਲਾ ਟਰੈਕਟਰ ਬਾਈ ਦੱਸੋ ਕਿਹੜਾ ਦਿਖਾਓਗੇ ਤੁਸੀਂ?
ਪਹਿਲਾ ਟਰੈਕਟਰ ਇਹ ਜੀ ਆਪਣਾ ਅੱਠ ਸੌ ਪਚਵੰਜਾ ਜੀ,
ਸ਼ਿਵਰਾਜ ਬਈ ਅੱਠ ਸੌ ਪਚਵੰਜਾ ਬਾਈ,
ਦੋ ਹਜ਼ਾਰ ਬਾਈ ਮਾਡਲ ਹੈ ਜੀ ਇਹ,
ਦੋ ਹਜ਼ਾਰ ਬਾਈ ਮਾਡਲ ਬਾਈ। ਦੇਖੋ ਵੀ
ਬਿਲਕੁਲ ਨਵਾਂ ਟਰੈਕਟਰ, ਬਾਈ ਦੇ ਵੀ ਦਸਵੇਂ ਗਿਆਰ੍ਹਵੇਂ ਮਹੀਨੇ ਦਾ ਟਰੈਕਟਰ ਹੈ ਜੀ ਇਹ, ਜਮਾਂ ਨਵੇਂ ਦਾ ਨਵਾਂ ਹੈ। ਇਹ ਸੱਤ ਸੌ ਘੰਟਾ ਚੱਲਿਆ ਹੋਇਆ।
ਠੀਕ ਹੈ ਜੀ।
ਅੱਗੇ ਆ ਧੱਕੇ ਵਾਲਾ ਬੰਪਰ ਲੱਗਿਆ, ਇਹਦੇ ਵਿੱਚ ਹੀ ਤੇਲ ਵਾਲੀ ਟੈਂਕੀ ਬਣੀ ਵੀ ਹੈ।
ਅੱਛਾ, ਬੈਂਪਰ ਵੀ ਬਈ ਲੱਗਿਆ ਤੇ ਪਲੱਸ ਤੇਲ
ਤੇ ਤੇਲ ਵਾਲੀ ਟੈਂਕੀ ਵੀ ਤੀਹ ਤੱਕ ਵੀ ਲੱਗੀ ਵੀ ਹੈ, ਨਾਲ ਤੇਲ ਪਾਓ, ਇਹ ਚ ਪੰਜਾਹ ਪਚਵੰਜਾ ਲੀਟਰ ਤੇਲ ਵੀ ਪੈ ਜਾਂਦਾ।
ਆ, ਤੇਲ ਵੀ ਪੈ ਜਾਂਦਾ ਬਾਈ।
ਤੇਲ ਪੈ ਕੇ ਤੇ ਨਾਲ ਪਾਈਪ ਵੀ ਲੱਗੀ ਵੀ, ਚੱਲਦਾ ਸਾਰਾ ਜੁਗਾੜ ਰੈਡੀ ਹੈ।
ਮਤਲਬ ਇਹ ਨਹੀਂ ਹੈ ਮਗਰੋਂ ਕੋਈ ਲਵਾਉਣਾ ਵਗੈਰਾ ਪੈਣਾ।
ਨਾ ਨਾ, ਕੁਛ ਨਹੀਂ ਲਵਾਉਣਾ, ਨਟ ਵੀ ਨਹੀਂ ਲਵਾਉਣ ਦੀ ਲੋੜ ਵੀਰੇ।
ਆਹ ਦੇਖੋ ਜੀ, ਪੈਪ ਲੱਗੀ ਆ ਤੇ ਸਿੱਧਾ ਫਿਲਟਰ ਦੇ ਵਿੱਚ ਆ ਬਈ, ਤੇ ਟੈਂਕੀ ਦਾ ਪੂਰਾ ਕੰਮ ਚੱਲਦਾ, ਮਤਲਬ ਇਹ ਨਹੀਂ ਵੀ ਕੋਈ ਕਰਾਉਣਾ ਪਊ।
ਪੈਪ ਸਿੱਧੀ ਜਾਂਦੀ ਉਹ ਉੱਥੇ ਲੱਗ ਗਈ ਫਿਲਟਰ ਦੇ ਵਿੱਚ ਜਾ ਕੇ ਬਿਲਕੁਲ। ਬੰਪਰ ਵੀ ਘੱਟੋ ਘੱਟ ਕੱਲਾ ਬੰਪਰ ਹੀ ਇਹਦਾ ਬਾਈ ਖੋਸਾ ਸਾਹਿਬ ਵੀਹ ਬਾਈ ਹਜ਼ਾਰ ਰੁਪਏ ਦਾ ਬੰਪਰ ਹੈ ਜੀ।
ਸਹੀ ਹੈ ਤੁਹਾਡੀ ਗੱਲ ਵੀ, ਬੰਪਰ ਤਾਂ ਦਿਸੀ ਜਾਂਦਾ ਬਈ, ਨਾਲੇ ਹੈ ਵੀ ਪੂਰਾ ਹੈਵੀ ਦੇ ਵਿੱਚ ਆ ਬਈ।
ਹਾਂ, ਪੂਰਾ ਹੈਵੀ ਦੇ ਵਿੱਚ ਹੈ, ਕੋਈ ਉਹ ਨਹੀਂ ਚੀਜ਼ ਤੇ ਛੱਤਰੀ ਫਾਈਬਰ ਦੀ ਲੱਗੀ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਜੀ।
ਜਿਵੇਂ ਬਈ ਅੱਜ ਕੱਲ ਨੌਜਵਾਨ ਮੁੰਡੇ ਚਾਹੁੰਦੇ ਆ ਸਾਰਾ ਕੁਝ ਉਹੀ ਚੀਜ਼ ਆ ਪੰਜਾਬੀ ਦੇ ਵਿੱਚ।
ਹਾਂ, ਉਹੀ ਚੀਜ਼ ਹੈ ਜੀ। ਤੇ ਬਾਕੀ ਇਹ ਟਰੈਕਟਰ ਦੀ ਹੁਣ ਬੰਦ ਹੋਣੇ ਕਰਕੇ ਇਹ ਟਰੈਕਟਰ ਮਿਲਦਾ ਵੀ ਘੱਟ ਹੈ, ਥ੍ਰੀ ਸਪੀਡ ਦੇ ਵਿੱਚ ਟੌਪ ਮਾਡਲ ਚ ਆ ਗਿਆ।
ਠੀਕ ਹੈ। ਅੱਛਾ, ਸਪੀਡਾਂ ਦੇ ਵਿੱਚ ਤਿੰਨ ਸਪੀਡਾਂ ਲਈ ਆ ਬਈ।
ਹਾਂ, ਤਿੰਨ ਸਪੀਡਾਂ ਵਾਲਾ ਆ ਗਿਆ ਜੀ।
ਤੇ ਲਓ ਵੀ ਬਾਈ ਕਹਿੰਦਾ ਵੀ ਸਾਰਾ ਮੰਨ ਕੇ ਚਲੋ, ਪਹਿਲੀ ਗੱਲ ਫਾਈਬਰ ਦੀ ਛਤਰੀ ਜਿਵੇਂ ਆਪਾਂ ਕਹਿ ਦਈਏ, ਫਿਰ ਆਪਾਂ ਅੱਜ ਕੱਲ ਜਿਵੇਂ ਟਰੈਕਟਰ ਲੈਂਦੇ ਮੁੰਡੇ ਪਹਿਲਾਂ ਆਂਦੇ ਵੀ ਬੈਂਪਰ ਵੀ ਲਵਾਈਏ, ਉਹ ਵੀ ਲੱਗਿਆ ਬਾਈ।
ਹਾਂ, ਉਹ ਵੀ ਲੱਗਿਆ ਜੀ। ਆਹ ਤੀਹ ਤੀਹ ਪੈਂਤੀ ਹਜ਼ਾਰ ਰੁਪਈਆ ਸਮਾਨ ਐਕਸਟਰਾ ਲੱਗਾ ਹੋਇਆ ਜੀ।
ਕਿਸ ਹਾਂ, ਐਕਸਟਰਾ ਹੀ ਲੱਗਿਆ ਹੋਇਆ ਬਾਈ।
ਬਿਲਕੁਲ ਟਰੈਕਟਰ ਦੀ ਵੀ ਫੁੱਲ ਗਾਰੰਟੀ ਹੈ, ਜਮਾਂ ਨਵਾਂ ਜੈਨੂਅਨ ਟਰੈਕਟਰ ਹੈ।
ਹਾਂ ਵੀ ਨਵਾਂ ਟਰੈਕਟਰ ਆ, ਟਰੈਕਟਰ ਦੀ ਗਾਰੰਟੀ ਤੁਸੀਂ ਫਿਰ ਵੀ ਦੇਈ ਜਾਂਦੇ ਆ ਬਾਈ, ਹਨਾ?
ਹਾਂ, ਲੋਨ ਲੱਪਾ ਦੀ ਗੱਲ ਹੈ ਜੀ ਬਈ, ਲੋਨ ਵੀ ਇੱਥੇ ਹੋ ਜਾਊਗਾ ਜੀ, ਸਵਾ ਛੇ ਛੇ ਲੱਖ ਤੀਹ ਪੈਂਤੀ ਹਜ਼ਾਰ ਜ਼ਿਮੀਦਾਰ ਬੰਦਾ ਹੋਵੇ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ, ਲੋਨ ਵੀ ਹੋ ਜੂ।
ਬਾਈ ਦੇ ਵੀ ਦਸਵੇਂ ਗਿਆਰ੍ਹਵੇਂ ਮਹੀਨੇ ਦਾ ਇਹ, ਮੰਨ ਕੇ ਤੇਈ ਮਾਡਲ ਹੀ ਮੰਨੋ ਜੀ।
ਬਾਈ ਦੇ ਦਸਵੇਂ ਤੇਈ ਮਾਡਲ ਇਹ ਮੰਨ ਕੇ ਜਦੋਂ ਲੋਨ ਦੀ ਬਾਈ ਫੁੱਲ ਸੁਵਿਧਾ ਬਾਈ ਵੀ ਮੰਨ ਕੇ ਚਲੋ ਆਪਾਂ।
ਹਾਂ, ਫੁੱਲ ਫੁੱਲ ਜੀ, ਫੁੱਲ ਬਿਲਕੁਲ। ਬੰਦੇ ਸਿਬਲ ਰਿਕਾਰਡ ਹੋਣਾ ਚਾਹੀਦਾ, ਜਿਹੜੇ ਮਰਜ਼ੀ ਜ਼ਿਲ੍ਹੇ ਦਾ ਆ ਜਾਏ ਜੀ ਬੰਦਾ ਆਪਣੇ ਕੋਲੇ, ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ, ਜਿਹੜੇ ਮਰਜ਼ੀ ਜ਼ਿਲ੍ਹੇ ਦਾ ਆ ਜਾਏ, ਜਿਹੜੀ ਮਰਜ਼ੀ ਸਟੇਟ ਦਾ ਆ ਜਾਏ ਜੀ।
ਠੀਕ ਹੈ, ਜਿਹੜੇ ਮਰਜ਼ੀ ਆ ਜੇ। ਠੀਕ ਹੈ ਜੀ।
ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਚਾਰੇ ਸਟੇਟਾਂ 'ਚ ਆਪਣੇ ਟਾਈ ਅਪ ਹੈਗਾ ਬੈਂਕਾਂ ਨਾਲ ਜੀ, ਆਪਾਂ ਬੈਂਕ ਤੋਂ ਕਰਾ ਕੇ ਦੇਈਦਾ, ਘੱਟ ਵਿਆਜ ਲਵਾਈਦਾ ਜੀ ਜ਼ਿਮੀਂਦਾਰ ਨੂੰ।
ਠੀਕ ਆ ਬਾਈ। ਵੀ ਲੋਨ ਕਰਵਾ ਕੇ ਦੇ ਦਾਂਗੇ, ਕੋਈ ਗੱਲ ਨਹੀਂ, ਫੁੱਲ।
ਇਹ ਨਹੀਂ ਗੱਲ ਵੀ ਆਪਾਂ ਅਗਲਾ, ਆਪਾਂ ਵੀ ਜ਼ਿਮੀਂਦਾਰ ਆ, ਆਪਾਂ ਛੋਟੇ ਲੈਵਲ ਤੋਂ ਚੱਲੇ ਵੇ, ਛੋਟੇ ਬੰਦੇ ਆ ਜੀ, ਛੋਟੇ ਜ਼ਿਮੀਂਦਾਰ ਆ, ਕੋਈ ਆਪਾਂ ਕੋਈ ਫੁਕਰੀ ਨਹੀਂ ਇਹਦੇ ਵਿੱਚ ਵੀ ਅਸੀਂ ਆਏ ਆ ਜੀ ਟਰੈਕਟਰ ਭਰਾਵਾਂ ਦੀ ਦੇਣ ਸਦਕਾ ਖੜੇ ਆ ਜੀ।
ਸਹੀ ਹੈ ਸਰ। ਠੀਕ। ਹਾਂਜੀ ਹਾਂਜੀ।
ਉਲਟਾ ਪੁਲਟੀ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਜੀ। ਤੇ ਪਰ ਆਪਾਂ ਜਿਹੜੀ ਗੱਲ ਹੈ, ਜਿਹੜੀ ਗੱਲ ਦੱਸ ਕੇ ਕਰਾਂਗੇ, ਕਰਕੇ ਦੇਵਾਂਗੇ।
ਹਾਂ, ਸਹੀ ਹੈ ਸਰ। ਠੀਕ ਹੈ ਜੀ।
ਬਾਕੀ ਆਪਣੇ ਕੋਲ ਟਰੈਕਟਰ ਜ਼ਿਆਦਾ ਮੈਂ ਹਰਿਆਣੇ ਚੋਂ ਲਿਆਉਣਾ ਜੀ।
ਠੀਕ ਹੈ ਜੀ।
ਹਰਿਆਣੇ 'ਚ ਇੱਕ ਤਾਂ ਟਰੈਕਟਰ ਘੱਟ ਚੱਲੇ ਹੁੰਦੇ ਆ, ਘੱਟ ਚੱਲੇ ਸਾਫ ਸੁਥਰੇ ਮਿਲਦੇ ਆ ਜੀ।
ਠੀਕ ਹੈ ਜੀ।
ਦੂਜੇ ਨੰਬਰ ਤੇ ਕਿਰਾਇਆ ਹੈ ਨਹੀਂ ਹਰਿਆਣੇ 'ਚ ਬਿਲਕੁਲ ਟਰੈਕਟਰਾਂ ਦਾ।
ਠੀਕ, ਕਿਰਾਇਆ ਘੱਟ ਆ ਉੱਥੇ ਜੀ।
ਕਿਰਾਏ ਤੋਂ ਬਿਨਾਂ ਆਪਾਂ ਲੈਂਦੇ ਹਾਂ ਟਰੈਕਟਰ। ਪੰਜਾਬ 'ਚ ਵੀ ਜੇ ਕਿਸੇ ਨੇ ਆਪਾਂ ਨੂੰ ਟਰੈਕਟਰ ਦੇਣਾ, ਮੇਰੇ ਵੀਰ ਭਰਾ ਨੇ ਵੇਚਣਾ, ਕਦੋਂ ਮਰਜ਼ੀ ਫੋਨ ਕਰ ਲਏ।
ਹਾਂਜੀ, ਠੀਕ ਹੈ ਜੀ।
ਆਪਾਂ ਕਿਰਾਏ ਚੱਲਿਆ ਟਰੈਕਟਰ ਨਹੀਂ ਲੈਂਦੇ। ਜ਼ਿਮੀਂਦਾਰ ਟਰੈਕਟਰ ਦਾ ਆਪਾਂ ਫੁੱਲ ਪੈਸੇ ਲਾ ਕੇ ਆਵਾਂਗੇ ਜ਼ਿਮੀਂਦਾਰ ਨੂੰ। ਇਹ ਨਹੀਂ ਗੱਲ ਵੀ ਆਪਾਂ ਗਲਤ ਚੀਜ਼ ਦੇਵਾਂਗੇ।
ਠੀਕ ਹੈ ਜੀ।
ਆਪਾਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਮਾਰਜਨ ਰੱਖ ਕੇ ਕੰਮ ਕਰਦੇ ਹਾਂ ਜੀ।
ਠੀਕ ਆ ਬਾਈ।
ਬਿਲਕੁਲ ਚੀਜ਼ ਵੀ ਇੱਕ ਨੰਬਰ ਦੇਵਾਂਗੇ ਤੇ ਗਾਂਹ ਦੇਵਾਂਗੇ ਵੀ ਇੱਕ ਨੰਬਰ ਬੰਦਿਆਂ ਨੂੰ।
ਤੇ ਬਈ ਜਿਵੇਂ ਡਿਮਾਂਡ ਡਮੂੰਡ ਕੀ ਇਹਦੀ ਰੱਖੀ ਹੈ ਜਿਵੇਂ ਆਪਾਂ ਦੀ?
ਡਿਮਾਂਡ ਇਹਦੀ ਵੀਰੇ ਮੇਰੇ ਰੇਟ ਹੁੰਦੇ ਆ, ਪਹਿਲੀ ਗੱਲ ਤਾਂ ਆਪਾਂ ਜ਼ਿਆਦਾ ਰੇਟ ਨਹੀਂ ਮੰਗਦੇ ਵੀ ਫਿਕਸ ਜਿਹੇ ਰੇਟ ਹੁੰਦੇ ਆ। ਇਹ ਬਾਹਲੀ ਨਹੀਂ, ਪੰਜ ਚਾਰ ਹਜ਼ਾਰ ਦਾ ਮਾਨ ਸਾਨ ਹੋਊਗਾ ਵੀ ਅਗਲਾ ਕਹਿੰਦਾ ਫੋਨ ਤੇ ਇੰਨੇ ਲੈਣਾ, ਉਹ ਕੰਮ ਆਪਣਾ ਨਹੀਂ, ਨਾ ਹੀ ਆਪਾਂ ਫਾਲਤੂ ਮੰਗੀਏ।
ਮਤਲਬ ਇਹ ਨਹੀਂ ਆ ਵੀ ਬਾਹਲੀ ਤੋਲ ਮੇਲ ਵਾਲੀ ਗੱਲ ਨਹੀਂ ਹੈ। ਠੀਕ ਹੈ।
ਮੰਗਣ ਨੂੰ ਅੱਠ ਮੰਗ ਲਓ, ਲੋਕ ਅੱਠ ਵੀ ਮੰਗੀ ਜਾਂਦੇ ਆ ਵੀ ਬੰਦ ਹੋ ਗਿਆ ਨਾ ਇਹ ਟਰੈਕਟਰ, ਹੁਣ ਦੂਜੀ ਸੋਚ ਆ ਗਿਆ, ਇਹਨੂੰ ਪਸੰਦ ਲੋਕ ਜ਼ਿਆਦਾ ਕਰਦੇ ਆ।
ਸਹੀ ਗੱਲ ਹੈ ਬਈ। ਹਾਂਜੀ ਹਾਂਜੀ, ਬੰਦ ਹੋ ਗਿਆ। ਹਾਂਜੀ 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 ਹਾਂਜੀ।
ਇਹ ਸੱਤ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਿਆਂਗੇ।
ਵੀ ਮਤਲਬ ਇਹ ਨਹੀਂ ਵੀ ਦੋ ਚਾਰ ਹਜ਼ਾਰ ਹੋ ਜਾਊਗਾ, ਮਤਲਬ ਨੈਟ ਰੇਟ ਹੀ ਆ ਆਪਣੇ, ਮਾਨ ਸਨਮਾਨ ਹੋਊਗਾ।
ਹਾਂ, ਮਾਨਤਾਨ ਹੋ ਜਾਊਗਾ, ਮਾਨ ਸਨਮਾਨ ਹੋ ਜਾਊਗਾ। ਜੇ ਕਿਸੇ ਨੇ ਵਿੱਚ ਟਰੈਕਟਰ ਕਟਾਉਣਾ ਉਹ ਵੀ ਕੱਟਿਆ ਜਾਊਗਾ। ਹਾਂ, ਉਹਦਾ ਵਾਜਬ ਮੁੱਲ ਉਹ ਕੱਟਿਆ ਜਾਊਗਾ, ਵਾਜਬ ਮੁੱਲ ਹੀ ਆਪਾਂ ਦੇਵਾਂਗੇ। ਇਹ ਨਹੀਂ ਗੱਲ ਵੀ ਆਪਾਂ ਮੰਮਣ ਮੁੱਠ ਨਹੀਂ ਰੱਖਦੇ ਵੀ ਗਾਹਕ ਨੂੰ ਦੱਸਣਾ ਵੀ ਤੇਰਾ ਇੰਨੇ ਪੈਸੇ ਨਾਲ ਦੇ ਦੇ, ਆਪਾਂ ਅਗਲੇ ਦਾ ਹੱਥ ਲੇਟ ਲਾਉਣੇ ਆ ਵੀ ਤੇਰੇ ਪੁੱਗਦੀ ਬਾਈ, ਤੂੰ ਸਾਨੂੰ ਵਿੱਚ ਕਰਾ ਦੇ, ਨਹੀਂ ਵੇਚ ਕੇ ਸਾਨੂੰ ਕੋਈ ਦੱਸ ਦੇਣਾ, ਉਹਨੂੰ ਪੈਸੇ ਦੇ, ਉਹ ਕੋਈ ਗੱਲ ਨਹੀਂ, ਉਹਦੀ ਇੱਛਾ ਹੈ ਜੀ।
ਸਹੀ ਹੈ ਜੀ, ਸਹੀ ਹੈ। ਠੀਕ ਹੈ ਜੀ। ਪੈਸੇ ਦੇ ਦੀ। ਸਹੀ ਹੈ ਬਈ ਗੱਲ, ਮਤਲਬ ਤੇ ਉਹਦੀ ਇੱਛਾ ਬਈ, ਉਹ ਤਾਂ ਉਹਦੀ ਚੀਜ਼ ਆ, ਉਹਦੀ ਇੱਛਾ।
ਹਾਂ, ਕੋਈ ਜ਼ਬਰਦਸਤੀ ਨਹੀਂ ਆਪਾਂ ਕਿਸੇ ਨਾਲ ਵੀ।
ਹਾਂ, ਵੀ ਇਹ ਨਹੀਂ ਆ ਵੀ ਆਪਾਂ ਜਾ ਕੇ ਮੁੱਲ ਤਾਂ ਇੰਨੇ ਦਾ ਲੈਣਾ, ਉਹ ਨਹੀਂ ਕੰਮ ਚੱਲਦਾ ਬਈ।
ਹਾਂ ਵੀ ਇੰਨੇ ਰੇਟ ਦੇ ਉਹ ਨਹੀਂ ਕੰਮ ਜੀ ਆਪਣੇ, ਬਿਲਕੁਲ ਜੀ।
ਤੇ ਬਈ ਉਸ ਤੋਂ ਅਗਲਾ ਟਰੈਕਟਰ ਬਈ?
ਉਹ ਤੋਂ ਅਗਲੇ ਆ ਗਏ ਛਪੰਜਾ ਵੀਹ ਫੋਰ ਬਾਈ ਫੋਰ ਹੈ ਜੀ ਇਹ। ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਇੱਕੀ ਸੌਰੀ ਇੱਕੀ ਮਾਡਲ ਹੈ ਜੀ, ਇੱਕੀ ਦੇ ਵੀ ਨੌਵੇਂ ਦਸਵੇਂ ਮਹੀਨੇ ਦਾ ਟਰੈਕਟਰ ਹੈ, ਬਿਲਕੁਲ ਨਵਾਂ ਟਰੈਕਟਰ ਹੈ ਵੀਰ ਜੀ ਇਹ।
ਠੀਕ ਆ ਬਈ। ਠੀਕ ਆ ਬਈ। ਇੱਕੀ ਦੇ ਨੌਵੇਂ ਦਸਵੇਂ ਦਾ ਬਈ। ਠੀਕ ਆ ਬਈ।
ਨਾਲ ਦੇ ਟਾਇਰ ਟੂਰ ਅੱਠ ਸੌ ਘੰਟੇ ਤਕਰੀਬਨ ਇਹ ਚੱਲਿਆ ਹੋਇਆ। ਇਹ ਤੇ ਡੈਕ ਡੁੱਕ ਵੀ ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਡੈਕ ਲੱਗਿਆ ਹੋਇਆ ਜੀ ਨਾਲ।
ਲਓ ਵੀ ਟਾਇਰ ਵੇਖੋ। ਅੱਛਾ, ਵੀ ਡੈਕ ਵੀ ਨਾਲ ਹੀ ਦੇਣਾ।
ਅਸੀਂ ਕਦੇ ਨਾ ਅੱਜ ਤਾਈਂ ਵੀਰੇ ਸਾਡੇ ਘਰ ਵਾਲਾ ਟਰੈਕਟਰ ਬਾਹਰ ਲੱਗਿਆ ਹੋਇਆ, ਉਹ ਖੜਾ ਫਾਰਮ ਪੰਤਾਲੀ, ਅਸੀਂ ਅੱਜ ਤਾਈਂ ਉਹਦੇ ਡੈਕ ਸੜਿਆ ਲੱਗਿਆ ਹੋਇਆ ਟਰੈਕਟਰ ਤੇ।
ਅੱਛਾ। ਹਾਂਜੀ ਹਾਂਜੀ ਹਾਂਜੀ, ਖੜਾ ਖੜਾ।
ਜਮਾਂ ਰੋਜ਼ ਮੈਨੂੰ ਆਂਹਦੇ ਡੈਕ ਲਾਉਣਾ, ਮੈਂ ਨਾ ਵੀ ਉੱਥੋਂ ਪੈਸੇ ਲੈ ਜਾਓ ਲਵਾ ਲਿਓ। ਅਸੀਂ ਨਾ ਤਾਂ ਕਦੇ ਸਮਾਨ ਲਾਇਆ ਤੇ ਨਾ ਹੀ ਲਾਉਣਾ ਤੇ ਨਾ ਹੀ ਮੈਂ ਲਾਉਣ ਦੇਵਾਂ ਮੁੰਡਿਆਂ ਨੂੰ।
ਅੱਛਾ, ਠੀਕ ਆ, ਮਤਲਬ ਜਿਹੜੀ ਚੀਜ਼ ਨਾਲ ਆਈ ਹੈ ਨਾਲ ਹੀ ਜਾਣੀ ਆ।
ਅਸੀਂ ਕਦੇ ਆਪਦੀ ਚੀਜ਼ ਤੇ ਲਾਉਣੀ, ਨਵਾਂ ਲਵਾ ਦਈਏ। ਇਹ ਸਾਡੀ ਪਹਿਲਾਂ ਤੋਂ ਆਪਣੇ ਘਰੇ ਇੱਕ ਡੰਡਾ ਵੀ ਫਾਲਤੂ ਭਾਲਦੀ।
ਬਸ ਠੀਕ ਆ।
ਸਾਨੂੰ ਕਈ ਵਾਰੀ ਚੀਜ਼ ਨਹੀਂ ਆਉਂਦੀ ਪਿੱਛੋਂ, ਆਪਾਂ ਡੰਡੇ ਵੀ ਗੁੱਲੇ ਵੀ ਮੁੱਲ ਲੈ ਲੈ ਦਿੰਦੇ ਹਾਂ ਲੋਕਾਂ ਨੂੰ ਵੀ ਗਾਹਕ ਨਾ ਨਾਰਾਜ਼ ਹੋਵੇ ਮਾੜੀ ਜੀ ਗੱਲ ਪਿੱਛੋਂ।
ਠੀਕ ਆ ਬਈ। ਹਾਂ, ਵੀ ਅਗਲਾ ਕਹਿੰਦਾ ਮੈਂ ਇੰਨੇ ਪਹਿਲਾਂ ਤੇ ਅਗਲੇ ਨੇ ਉਹ ਲਾ ਲਿਆ, ਉਹ ਚੀਜ਼ ਹੈ ਨਹੀਂ ਗੀ।
ਹਾਂ, ਉਹ ਨਹੀਂ ਗੱਲ ਹੋਊਗਾ ਬਾਈ ਯਾਰ ਆਪਣੇ ਕੋਲੇ ਜਿਹੜੀ ਤੁਸੀਂ ਆਏ ਹੋ ਪਹਿਲੀ ਵਾਰ ਮੇਰੇ ਇਹ ਕੰਮ ਸਟੂਟ ਕੀਤਾ ਸੀ ਮੇਰਾ ਦੋਸਤ ਸੀ ਕਿੰਦਾ ਸਿੱਧੂ, ਵੀਡੀਓ ਪਾਈ ਸੀ ਉਹਨੇ ਪਹਿਲੀ ਪਹਿਲਾਂ ਜਿਹੜਾ ਵੀਡੀਓ ਦਾ ਕੰਮ ਸਟਾਰਟ ਹੀ ਅਸੀਂ ਕਰਿਆ ਮੰਡੀ ਦੇ ਤਲਵੰਡੀ ਸਾਬੋ ਮੰਡੀ ਤੇ ਬੈਠੇ ਸੀ।
ਹਾਂਜੀ, ਵੇਖੀ ਸੀ ਮੈਂ ਵੀਡੀਓ ਵੇਖੀ ਸੀ। ਠੀਕ ਹੈ, ਠੀਕ ਹੈ, ਠੀਕ ਹੈ।
ਉਹ ਮੁੰਡਾ ਬਹੁਤ ਹੀ ਲਾਇਕ ਸੀਗਾ ਤੇ ਹੁਣ ਵੀ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਹੁਣ ਕੁਝ ਕਾਰਨਾਂ ਕਰਕੇ ਉਹਨੇ ਵੀਡੀਓ ਪਾਉਣੀਆਂ ਬੰਦ ਕਰਤੀਆਂ ਤੇ ਵੀ ਉਹਨੇ ਮੇਰਾ ਇਹ ਮੰਡੀ ਵਾਲਾ ਟ੍ਰੈਂਡ ਚਲਾਇਆ ਸੀ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਆਪਾਂ ਘਰੇ ਸਾਡੇ ਪਾ ਗਿਆ, ਫਿਰ ਅਸੀਂ ਘਰੇ ਕੰਮ ਚਲਾ ਲਏ। ਪਹਿਲਾਂ ਅਸੀਂ ਮੰਡੀ ਜਾਂਦੇ ਸੀ, ਹੁਣ ਡੇਢ ਦੋ ਸਾਲ ਹੋ ਗਏ ਅਸੀਂ ਮੰਡੀ ਨਹੀਂ ਗਏ।
ਇਹ ਮੰਡੀ ਨਹੀਂ ਆਉਂਦੇ, ਇੱਥੇ ਹੀ ਕਰਦੇ ਆਪਾਂ।
ਹੁਣ ਘਰ ਦਾ ਹੀ ਕੰਮ ਘਰੇ ਕਰਦੇ ਆ। ਹਾਂ, ਗਰੰਟੀ ਹੈ, ਵਾਰੰਟੀ ਹੈ ਕਾਗਜ਼ਾਂ ਦੀ, ਪੱਤਰਾਂ ਦੀ, ਇੱਥੇ ਭਾਵੇਂ ਵਾਹ ਲਿਆ ਅਗਲਾ ਤਸੱਲੀ ਕਰ ਲੇ, ਫਿਰ ਵੀ ਆਪਾਂ ਬੈਠੇ ਆ ਜੀ।
ਠੀਕ ਹੈ।
ਕੱਲ ਨੂੰ ਕੋਈ ਲਾਂਭਾ ਆਉਂਦਾ, ਜੇ ਕੋਈ ਹਲਕਾ ਫੁਲਕਾ ਕਈ ਵਾਰੀ ਕੋਈ ਪ੍ਰੋਬਲਮ ਹੀ ਆਉਂਦੀ, ਅਸੀਂ ਠੀਕ ਵੀ ਅਗਲੇ ਨੂੰ ਆਨੇ ਵੀ ਕਰਾ ਲਾ ਬਾਈ, ਕੋਈ ਗੱਲ ਨਹੀਂ, ਜੇ ਪੈਸੇ ਲੱਗੇ ਤਾਂ ਵੱਧ ਲੱਗੇ ਅਸੀਂ ਦੇ ਦਾਂਗੇ, ਜੇ ਕੋਈ ਦੋ ਚਾਰ ਹਜ਼ਾਰ ਦੀ ਗੱਲ ਆ ਤਾਂ ਉਹ ਤਾਂ ਜ਼ਿਮੀਂਦਾਰ ਲਾ ਹੀ ਲੈਂਦਾ।
ਬਈ ਜਿਵੇਂ ਸ਼ੋਰੂਮ ਚੋਂ ਕੱਢ ਕੇ ਦਿੱਤਾ ਉਦੋਂ ਤੋਂ ਗੱਲ ਕਰਤੀ ਵੀ ਗਾਰੰਟੀ ਸਾਡੀ ਫੁੱਲ ਆ ਜੀ।
ਦੇਵਾਂਗੇ, ਜੋ ਚੀਜ਼ ਨਹੀਂ ਮਾੜੀ ਲਿਆਉਣੀ ਬਾਈ ਯਾਰ।
ਜੀ, ਮਾੜੀ ਚੀਜ਼ ਹੀ ਲੈਣੀ।
ਆਪਾਂ ਨੂੰ ਆਪਣੀ ਚੀਜ਼ ਤੇ ਕੌਨਫੀਡੈਂਸ ਹੈਗਾ। ਕਿਉਂ ਚੀਜ਼ ਦੀ ਗਾਰੰਟੀ ਹੈ, ਬੰਦੇ ਦੀ ਗਾਰੰਟੀ ਨਹੀਂ।
ਠੀਕ ਹੈ, ਸਹੀ ਗੱਲ ਹੈ। ਸਹੀ ਹੈ ਤੁਹਾਡੀ ਗੱਲ।
ਚੀਜ਼ ਦੀ ਫੁੱਲ ਗਾਰੰਟੀ, ਆਪਾਂ ਚੀਜ਼ ਮਾੜੀ ਨਹੀਂ ਰੱਖਦੇ, ਨਾ ਹੀ ਮਾੜੀ ਲੱਗੇ।
ਠੀਕ ਹੈ।
ਬੇਟੇ ਤੇ ਫੋਨ ਆ ਚੱਕੀ।
ਬਾਕੀ ਦੇਖੋ ਵੀ ਛਪੰਜਾ ਵੀਹ ਦੀ ਲੁੱਕ ਵੀ ਸਾਰਾ ਨਵਾਂ ਪਿਆ ਵੀਰੇ, ਤੇ ਪਲੱਸ ਬਾਈਆਂ ਦਾ ਡੈਕ ਲੱਗਿਆ ਨਾਲ, ਤੇ ਡੈਕ ਵੀ ਨਾਲ ਦੇਵਾਂਗੇ। ਛਤਰੀ ਵੇਖੋ ਬਾਈ, ਫਾਈਬਰ ਸਾਰਾ ਕੁਝ ਨਾਲ ਆ, ਮਤਲਬ ਕੋਈ ਚੀਜ਼ ਨਹੀਂ, ਮਤਲਬ ਪੂਰਾ ਸ਼ੌਂਕ ਵਾਲਾ ਟਰੈਕਟਰ ਆ ਬਾਈ। ਤੇ ਬਾਕੀ ਜਮਾ ਨਵਾਂ ਟਰੈਕਟਰ ਆ ਬਾਈ, ਦੇਖੋ ਲੁੱਕ ਬਈ।
ਬਿਲਕੁਲ ਨਵਾਂ ਟਰੈਕਟਰ ਹੈ ਯਾਰ।
ਤੇ ਬਾਕੀ ਬਾਈ ਕਹਿੰਦਾ ਵੀ ਇੱਕ ਚੀਜ਼, ਹਰ ਇੱਕ ਚੀਜ਼ ਦੀ ਬਾਈ ਦਾ ਗਾਰੰਟੀ ਆ, ਬੇਫਿਕਰ ਹੋ ਜਾ। ਕਾਗਜ਼ ਪੱਤਰ ਇਹ ਨਹੀਂਗਾ ਵੀ ਤੁਹਾਨੂੰ ਕਿਤੇ ਭੱਜਣਾ ਪਵੇ, ਇਹ ਨਹੀਂਗਾ ਭੱਜਣ ਵਾਲੀ ਵੀ ਨਹੀਂ ਗੱਲ।
ਨਾ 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 ਜੀ, ਬਿਲਕੁਲ।
ਤੇ ਬਾਈ ਜੀ ਇਹਦੀ ਕੀ ਡਿਮਾਂਡ ਰੱਖੀ ਤੁਸੀਂ?
ਇਹਦੀ ਸਵਾ ਬਾਰਾਂ ਲੱਖ ਰੁਪਏ ਰੱਖੀ ਹੈ।
ਸਵਾ ਬਾਰਾਂ ਲੱਖ ਰੁਪਈਆ ਬਾਈ।
ਮਾਨਤਾਨ ਹੋ ਜੂਗਾ ਜੀ।
ਇਹ ਵੀ ਮੈਨੂੰ ਲੱਗਦਾ ਸ਼ਾਇਦ ਵੀ ਬੰਦ ਹੋ ਗਿਆ।
ਬੰਦ ਹੋ ਗਿਆ ਜੀ, ਸੀਆਰਡੀ ਜਾਉਣੇ ਕਰਕੇ ਨਾ ਇਹ ਬੰਦ ਹੋ ਗਿਆ।
ਅੱਛਾ, C R D ਆ ਗਏ।
ਮੇਰੇ ਕੋਲੇ ਦੋ ਤਿੰਨ ਸੀਗੇ ਜੀ, ਇੱਕ ਬਾਈ ਮਾਡਲ ਸੀਗਾ।
ਅੱਛਾ।
ਉਹ ਵੀ ਹੁਣੇ ਵਿਕਿਆ। ਇੱਕ ਮੇਰੇ ਕੋਲੇ ਛਪੰਜਾ ਤੀਹ ਸੀ, ਉਹ ਤਾਂ ਪਰਸੋਂ ਹੀ ਵੇਚਿਆ, ਬਾਈ ਮਾਡਲ ਦੀ ਛਪੰਜਾ ਤੀਹ ਸੀਗਾ।
ਠੀਕ ਆ ਬਈ ਬਈ।
ਆਪਣੇ ਕੋਲੇ ਸੋਨਾਲੀਕਾ ਵੀ ਸੀਗਾ, ਆਪਣੇ ਕੋਲੇ ਫੋਰ ਵੀਲ ਟਰੈਕਟਰ ਪੰਜ ਚਾਰ ਹੁੰਦੇ ਹੁੰਦੇ, ਹੁਣੇ ਵਿਕੇ ਤਿੰਨ ਚਾਰ ਟਰੈਕਟਰ ਵਿੱਚ।
ਠੀਕ ਆ ਵੀ, ਠੀਕ ਹੈ, ਠੀਕ ਹੈ। ਜਿਵੇਂ ਛਪੰਜਾ ਵੀਹ ਦੀ ਮੰਨ ਕੇ ਹੁਣ ਜਿਵੇਂ ਮੱਕੀ ਵਾਲੀ ਦੇ ਚੱਲਦੀ
ਮੱਕੀ ਵਾਲੀ ਜਿੱਥੇ ਮਰਜ਼ੀ ਚਲਾਓ ਜੀ, ਪੂਰਾ ਵਧੀਆ ਟਰੈਕਟਰ ਹੈ ਜੀ ਇਹ।
ਬਾਕੀ ਵੀ ਇਹ ਸਹੀ ਗੱਲ ਤੁਹਾਡੀ ਗੱਲ, ਬੰਦ ਹੋ ਗਿਆ, ਮਿਲਦਾ ਵੀ ਨਹੀਂ ਹੁਣ ਤਾਂ।
ਮਿਲਦਾ ਘੱਟ ਮਿਲਦਾ ਜੀ।
ਹਾਂਜੀ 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 ਮਤਲਬ ਸਾਰਾ ਦੂਸਰੀ ਸ਼ੋਅ ਦੇ ਵਿੱਚ ਹੀ ਆ ਗਿਆ, ਸੀਆਰਡੀ ਆ ਗਿਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਉਸ ਤੋਂ ਅਗਲਾ ਟਰੈਕਟਰ?
ਉਸ ਤੋਂ ਅਗਲਾ ਹੈਗਾ ਜੀ ਸੱਠ ਪਚਵੰਜਾ।
ਸੱਠ ਪਚਵੰਜਾ।
ਪਚਵੰਜਾ ਟਰੈਕਟਰ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਹੁਣ ਕੰਡੀਸ਼ਨ ਵਾਈਜ਼ ਵੇਖ ਲਓ, ਭਾਵੇਂ ਉੱਨੀ ਮਾਡਲ ਵੀ ਕਹਿ ਦਿਓ ਤਾਂ ਵੀ ਅਗਲਾ ਕਹੂਗਾ ਹੈਗਾ ਜੀ।
ਸਤਾਰਾਂ ਜੀ। ਹੈਗਾ ਜੀ, ਸਹੀ ਹੈ।
ਜਿੰਨਾ ਹੈਗਾ ਜੈਨੂਅਨ, ਜਮਾਂ ਨਵਾਂ ਟਰੈਕਟਰ, ਨਾਲ ਦੇ ਟਾਇਰ ਹੈ ਤੇ ਕਲੱਚ ਨੂੰ ਚਾਬੀ ਵੀ ਨਹੀਂ ਲੱਗੀ ਸਤਾਰਾਂ ਮਾਡਲ ਦੇ।
ਠੀਕ ਆ ਬਾਈ।
ਬਿਲਕੁਲ, ਇਹ ਦੋ ਹਜ਼ਾਰ ਘੰਟਾ ਚੱਲਿਆ ਹੋਇਆ ਜੀ ਟਰੈਕਟਰ।
ਦੋ ਹਜ਼ਾਰ ਘੰਟਾ ਚੱਲਿਆ ਬਾਈ।
ਜਮਾਂ ਨਵਾਂ ਦਿਖਾ ਦਿਓ ਖੁਦ ਸਾਹਿਬ ਵੀ, ਇਹਨੂੰ ਕਲੱਚ ਤੱਕ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੇ, ਕਿਤੇ ਨਟ ਨੂੰ ਵੀ ਚਾਬੀ ਲੱਗੀ ਹੋਵੇ ਜ਼ਿੰਮੇਵਾਰੀ, ਕਿਤੋਂ ਖੁੱਲਿਆ ਹੋਵੇ, ਕਿਤੋਂ ਰੰਗ ਪੇਂਟ ਹੋਵੇ।
ਦੇਖੋ ਵੀ।
ਆਪਣੇ ਪਹਿਲੀ ਗੱਲ ਇਹ ਵੀ ਗੱਲ ਦੱਸ ਦਈਏ ਆਪਾਂ ਵੀ ਅਸੀਂ ਟਰੈਕਟਰ ਬਹੁਤ ਘੱਟ ਰੰਗ ਹੋਣ ਵਾਲੇ ਲੈਂਦੇ ਹਾਂ।
ਹਾਂਜੀ ਠੀਕ ਹੈ ਜੀ।
ਵੱਧ ਤੋਂ ਵੱਧ ਜੇ ਟਰੈਕਟਰ ਤੇ ਕਿਤੇ ਰੰਗ ਹੋਊਗਾ ਤਾਂ ਪੰਜ ਪਰਸੈਂਟ ਮਸਾਂ, ਉਹ ਵੀ ਮਾੜਾ ਮੋਟਾ ਕਿਤੇ ਲਿੰਕ ਸ਼ੈਂਕ ਤੇ ਹੋਗਾ ਜਾਂ ਉਹ ਵੀ ਆਪਾਂ ਦੱਸ ਕੇ ਦਿੰਨੇ ਗਾਹਕ ਨੂੰ।
ਪੰਜ ਪਰਸੈਂਟ ਹੋਊਗਾ।
ਇਹ ਨਾ ਕੱਲ ਨੂੰ ਕਹੇ ਬਈ ਗਾਹਕ ਵੀ ਤੂੰ ਯਾਰ, ਮੈਂ ਤਾਂ ਆਪਾਂ ਤਾਂ ਵੀਡੀਓ ਹੀ ਦੱਸ ਦਿੰਦੇ ਵੀ ਇਹਦੇ ਇੰਨਾ ਗਿੱਠ ਪੇਂਟ ਹੈ ਤੇ ਮਗਰਾੜ ਪੇਂਟ ਹੈ ਜਾਂ ਉਹ ਮਾੜਾ ਮੋਟਾ ਪੇਂਟ ਹੈ ਜੀ, ਦੱਸ ਕੇ ਦਿੰਦੇ।
ਠੀਕ ਆ ਬਈ। ਦੱਸ ਕੇ ਦੇ ਦੇ ਪਹਿਲਾਂ।
ਇਹ ਨਹੀਂ ਕੰਮ ਯਾਰ ਆਪਣੇ ਕੋਲ ਧੋਖੇ ਠੱਗੀ ਵਾਲਾ ਬੰਦਾ ਸੋਚੇ ਵੀ ਨਾ, ਜਦੋਂ ਸਾਡੇ ਕੋਲੇ ਚੱਲ ਪਿਆ ਨਾ, ਉਹ ਸਮਝ ਲੈ ਵੀ ਆਪਦੇ ਘਰੇ ਜਾ ਰਹੇ ਤੇ ਘਰੇ ਹੀ ਲੈ ਕੇ ਆਉਣਾ।
ਹਾਂਜੀ ਹਾਂਜੀ ਗੱਲ ਬੜੀ ਆਪਾਂ ਇਹ ਨਹੀਂ ਵੇਖਣਾ
ਗੱਲ ਗਾਹਕ ਨਾਲ ਆਪਾਂ ਗਾਹਕਾਂ ਵਾਲਾ ਸਲੂਕ ਨਹੀਂਗਾ ਵੀ ਇੱਕ ਵਾਰੀ ਟਰੈਕਟਰ ਲੈ ਗਿਆ ਮੁੜ ਕੇ ਵਰਤਦਾ ਨਹੀਂ। ਬਾਬੇ ਨਾਨਕ ਦੀ ਕਿਰਪਾ ਨਾਲ ਆਪਣੇ ਕੋਲੇ ਗਾਹਕ ਜਿਹੜਾ ਇੱਕ ਟਰੈਕਟਰ ਲੈ ਗਿਆ, ਘੱਟੋ ਘੱਟ ਵੀ ਦਸ ਦਸ ਟਰੈਕਟਰ ਆਪਦੇ ਰਿਸ਼ਤੇਦਾਰਾਂ ਨੂੰ ਦਵਾ ਕੇ ਜਾਂਦਾ।
ਗਾਂਹ ਵੀ ਦਵਾ ਕੇ ਜਾਓ।
ਕਿਉਂ ਚੀਜ਼ ਨਹੀਂ ਮਾੜੀ ਦੇਣੀ ਯਾਰ, ਭਰੋਸੇ ਵਾਲੀ ਚੀਜ਼ ਦੇਣੀ ਹੈ।
ਮਾੜੀ ਦੇਣੀ ਬਾਈ।
ਹੁਣ ਆਪਾਂ ਚੀਜ਼ ਲਿਆਉਣੀ ਨਹੀਂ ਮਾੜੀ। ਹੁਣ ਆਹ ਟਰੈਕਟਰ ਤੁਸੀਂ ਦੇਖ ਲਓ, ਸਤਾਰਾਂ ਮਾਡਲ ਹੈ, ਤੇਰੇ ਸਾਹਮਣੇ ਸੱਤ ਸਾਲ ਹੋ ਗਏ।
ਸਹੀ ਗੱਲ ਹੈ। ਦੇਖੋ ਵੀ ਨਾ ਸੱਤ ਸਾਲ
ਸਾਲਾਂ ਦੇ ਵਿੱਚ ਟੌਪ ਵਾਲਾ ਮਾਡਲ ਹੈ, ਟੀ ਟਵੰਟੀ ਝੋਟੇ ਗੇਅਰ ਵਾਲਾ। ਹੁਣ ਟਾਇਰ ਵੇਖ ਲਓ, ਪਚਾਸੀ ਅੱਸੀ ਪਚਾਸੀ ਪੈਸੇ ਟਾਇਰ ਪਏ ਆ।
ਆਹ ਦੇਖੋ।
ਕਿਤੇ ਰਿਮ ਤੇ ਦਾਗ ਨਹੀਂ, ਕਿਤੇ ਟਰੈਕਟਰ ਤੇ ਦਾਗ ਨਹੀਂ ਦਿਖਾ ਨਵੇਂ ਨਾਲ ਨਵਾਂ ਟਰੈਕਟਰ ਹੈ ਬਿਲਕੁਲ ਯਾਰ, ਉਹ ਨਹੀਂ ਚੀਜ਼ ਹੋਊ।
ਸਹੀ ਗੱਲ ਹੈ ਬਈ, ਆ ਵੇਖੋ। ਗੱਲ ਹੀ ਨਹੀਂ ਬੜੀ, ਤੁਸੀਂ ਕਿਹਾ ਵੀ ਵਾਹੀ ਵਾਲੇ ਇਸ ਤੇ ਲੈਣੇ ਆਪਾਂ, ਕਿਰਾਏ ਵਾਲਾ ਟਰੈਕਟਰ ਹੀ
ਬਿਲਕੁਲ ਹਾਂ, ਜ਼ਿਮੀਂਦਾਰ ਨਹੀਂ ਲੈਂਦੇ ਜੀ ਕਿਰਾਏ ਦੇ ਟਰੈਕਟਰ ਦੀ ਜੜ ਕੱਢਦੇ ਆ। ਇਹ ਤਾਂ ਬੰਦੇ ਸੰਭਾਲ ਵਾਲੇ ਕਿਰਾਏ ਤੇ ਵੀ ਨਹੀਂ ਟਰੈਕਟਰ ਨੂੰ ਕੁਛ ਹੋਣ ਦਿੰਦੇ।
ਸਹੀ ਹੈ ਤੁਹਾਡੀ ਗੱਲ।
ਪਰ ਆਪਾਂ ਲੈਂਦੇ ਨਹੀਂ ਕਿਰਾਏ ਵਾਲਾ ਟਰੈਕਟਰ। ਮੇਨ ਗੱਲ ਇਹੀ ਆ ਆਪਣੀ ਪਹਿਲਾਂ ਤੋਂ ਖਾਸੀਅਤ ਵਿੱਚ।
ਠੀਕ ਹੈ ਜੀ। ਠੀਕ ਆ ਬਈ, ਉਸ ਤੋਂ ਵੀ ਅਗਲਾ।